Waheguru ji ਕਾ ਖਾਲਸਾ, Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ, ਧੰਨ ਧੰਨ ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ, ਜਿਨ੍ਹਾਂ ਦੇ ਗੁਰਦੁਆਰਾ ਸਾਹਿਬ ਵਿੱਚ ਬਹੁਤ ਜ਼ਿਆਦਾ ਇਹ ਜੋ ਹੱਡਬੀਤੀਆਂ ਹੁੰਦੀਆਂ ਹਨ ਖਾਲਸਾ ਜੀ, ਅਸੀਂ ਉਹ ਤੁਹਾਡੇ ਨਾਲ ਬਿਆਨ ਕਰਦੇ ਹਾਂ। ਖਾਲਸਾ ਜੀ ਕਹਿੰਦੇ ਹਨ ਕਿ ਸਾਨੂੰ ਆਪਣੀ ਜ਼ਿੰਦਗੀ ਦਾ ਕੋਈ ਵੀ ਪਲ ਵਿਅਰਥ ਨਹੀਂ ਗਵਾਉਣਾ ਚਾਹੀਦਾ। ਇੱਕ ਇੱਕ ਪਲ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਕਿਉਂਕਿ ਇਹ ਸਾਡਾ ਜੋ ਜੀਵਨ ਹੈ ਉਸ ਪਰਮਾਤਮਾ ਦੀ ਹੀ ਦੇਣ ਹੈ। ਜੇ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਹੈ ਤਾਂ ਵੀ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ, ਅਤੇ ਜੇ ਕੋਈ ਖੁਸ਼ੀ ਹੈ ਤਾਂ ਵੀ ਉਸ ਪਰਮਾਤਮਾ ਦੀ ਦਿੱਤੀ ਗਈ ਹੈ। ਸਾਨੂੰ ਆਪਣੇ ਜੀਵਨ ਨੂੰ ਵਧੀਆ ਬਣਾਉਣ ਲਈ ਗੁਰਬਾਣੀ ਦਾ ਸਾਥ ਕਰਨਾ ਚਾਹੀਦਾ ਹੈ, ਕਿਉਂਕਿ ਕਹਿੰਦੇ ਹਨ ਨਾ ਕਿ ਜਿੰਨਾ ਤੁਸੀਂ ਗੁਰਬਾਣੀ ਪੜ੍ਹੋਗੇ, ਸੁਣੋਗੇ, ਉਨਾ ਹੀ ਤੁਹਾਡਾ ਜੀਵਨ ਵਧੀਆ ਹੋਵੇਗਾ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ ਉਹ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਕਹਿੰਦੇ ਹਨ ਕਿ ਮੈਂ ਆਪਣੇ ਕਿ ਮੈਂ ਆਪਣੇ ਪੇਕੇ ਘਰ ਵੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਇਆ ਕਰਦੀ ਸੀ, ਜੋਤ ਲਗਾ ਕੇ ਪਾਠ ਕਰਿਆ ਕਰਦੀ ਸੀ। ਕਹਿੰਦੇ ਫਿਰ ਜਦੋਂ ਮੈਂ ਵਿਆਹੀ ਗਈ, ਮੈਂ ਆਪਣੇ ਸਹੁਰੇ ਘਰ ਜਾ ਕੇ ਵੀ ਜੋਤ ਜਗਾਉਣੀ ਅਤੇ ਮੈਂ ਚੁਪਹਿਰਾ ਸਾਹਿਬ ਕਰਿਆ ਕਰਨਾ। ਕਹਿੰਦੇ ਕਿ ਮੇਰਾ ਪਰਮਾਤਮਾ 'ਤੇ ਅਟੁੱਟ ਵਿਸ਼ਵਾਸ ਸੀ ਕਿ ਮੈਂ ਮਤਲਬ ਜੋ ਵੀ ਮੰਗਦੀ ਮੇਰਾ ਪੂਰਾ ਹੋ ਜਾਂਦਾ ਸੀ, ਕਿਉਂਕਿ ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਐਤਵਾਰ ਨੂੰ ਚੁਪਹਿਰਾ ਸਾਹਿਬ ਕਰਦੀ ਅਤੇ ਜੋਤ ਜਗਾਉਂਦੀ ਸੀ ਸ਼ਹੀਦ ਸਿੰਘਾਂ ਦੀ। ਕਹਿੰਦੇ ਕਿ ਮੇਰੇ ਜੋ ਸਹੁਰੇ ਪਰਿਵਾਰ ਸੀ ਉਹਨਾਂ ਨੂੰ ਇਸ ਬਾਰੇ ਕੁਝ ਵੀ ਖਾਸ ਪਤਾ ਨਹੀਂ ਸੀ। ਉਹਨਾਂ ਦਾ ਸੀ ਕਿ ਬਸ ਐਵੇਂ ਹੀ ਪਾਠ ਕਰੀ ਜਾਣਾ ਜਾਂ ਦਿਨੇ ਬਸ ਆਪਣਾ ਟਾਈਮ ਐਵੇਂ ਹੀ ਟੀ ਵੀ ਦੇਖ ਕੇ ਗਵਾਉਣਾ। ਸਾਡੇ ਘਰ ਦੇ ਵਿੱਚ ਚਾਰ ਮੈਂਬਰ ਸੀ ਅਸੀਂ। ਕਹਿੰਦੇ ਕਿ ਉਸ ਤੋਂ ਬਾਅਦ ਮਤਲਬ ਮੇਰੇ ਇੱਕ ਬੇਟਾ ਇੱਕ ਬੇਟੀ ਹੋਈ। ਕਹਿੰਦੇ ਕਿ ਸਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਗੁਰਬਾਣੀ ਨਹੀਂ ਸੀ ਪੜ੍ਹਦੇ। ਉਹ ਭੈਣ ਕਹਿੰਦੇ ਹਨ ਕਿ ਸਿਰਫ ਉਹੀ ਜੋ ਗੁਰਬਾਣੀ ਪੜ੍ਹਿਆ ਕਰਦੇ ਸੀ। ਕਹਿੰਦੇ ਕਿ ਉਹਨਾਂ ਦੀ ਜੋ ਮਾਤਾ ਜੀ ਨੇ ਸੱਸ, ਉਹਨਾਂ ਨੂੰ ਵੀ ਇੰਨਾ ਜ਼ਿਆਦਾ ਕੋਈ ਗੁਰਬਾਣੀ ਵਿੱਚ ਕੋਈ ਵੀ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਸੀ, ਪਰ ਹੋਰ ਹਾਂ ਕੋਈ ਹੋਰ ਥਾਂ 'ਤੇ ਬਾਬੇ ਵਗੈਰਾ 'ਤੇ ਜਾਣਾ ਹੁੰਦਾ ਸੀ ਅਤੇ ਉਹ ਬਹੁਤ ਜਲਦੀ ਚੱਲ ਜਾਂਦੇ।
ਕਿਸੇ ਬਾਬੇ ਤੋਂ, ਕਿਸੇ ਫਕੀਰ, ਕਿਤੇ ਕੋਈ ਵੀ, ਮਤਲਬ ਇਹੋ ਜਿਹੇ ਕੰਮਾਂ 'ਚ ਵਿਸ਼ਵਾਸ ਸੀ, ਪਰ ਸਿਰਫ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨਹੀਂ ਸੀ। ਕਹਿੰਦੇ ਪਰ ਉਹ ਭੈਣ ਦਾ ਆਪਣੇ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਅਮਰ ਸ਼ਹੀਦ ਸ਼ਹੀਦ ਸਿੰਘਾਂ 'ਤੇ ਪੂਰਾ ਅਟੁੱਟ ਵਿਸ਼ਵਾਸ ਸੀ। ਉਹ ਕਹਿੰਦੇ ਕਿ ਜਦੋਂ ਮੈਂ ਕੁਆਰੀ ਸੀ, ਮੈਂ ਗੁਰੂ ਅੱਗੇ ਅਰਦਾਸ ਕਰਦੀ, ਮੇਰੀ ਹਰ ਇੱਕ ਅਰਦਾਸ ਪੂਰੀ ਹੁੰਦੀ। ਮੈਂ ਚੁਪਹਿਰਾ ਸਾਹਿਬ ਕਰਦੀ ਤਾਂ ਮੇਰੀ ਹਰੇਕ ਬੇਨਤੀ ਪਰਮਾਤਮਾ ਜ਼ਰੂਰ ਪੂਰੀ ਕਰਦੇ ਸੀ। ਕਿਉਂਕਿ ਵੇਖੋ, ਬੰਦਾ ਇੱਧਰ ਉੱਧਰ ਭਟਕ ਰਿਹਾ ਹੈ, ਉਸਨੂੰ ਕਿਤੇ ਯਕੀਨ ਨਹੀਂ। ਪਰ ਹਾਂ, ਕਹਿੰਦੇ ਹਨ ਕਿ ਸਾਨੂੰ ਇੱਧਰ ਉੱਧਰ ਤਾਂ ਭਟਕਣ ਦੀ ਲੋੜ ਨਹੀਂ, ਸਾਡੇ ਤੋਂ ਸਮਰੱਥ ਗੁਰੂ, ਐਡਾ ਵੱਡਾ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਸ ਵਿੱਚ ਕਿ ਹਰ ਇੱਕ ਮੁਸ਼ਕਿਲ ਦਾ ਹੱਲ ਲਿਖਿਆ ਹੋਇਆ ਹੈ, ਹਰ ਇੱਕ ਪ੍ਰੋਬਲਮ ਦਾ ਹੱਲ ਉਹ ਖੁਦ ਕਰਦੇ ਨੇ। ਕਹਿੰਦੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਕਹਿੰਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਹਰੇਕ ਕਾਰਜ ਵਿੱਚ ਅੰਗ ਸੰਗ ਸਹਾਈ ਹੁੰਦੇ ਸੀ। ਕਹਿੰਦੇ ਮੈਨੂੰ ਅਟੁੱਟ ਵਿਸ਼ਵਾਸ ਸੀ। ਕਹਿੰਦੇ ਪਰ ਨਾ ਵੀ ਮੈਂ ਜਦੋਂ ਵੀ ਉੱਥੇ ਜੋਤ ਜਗਾਉਣੀ, ਚੁਪਹਿਰਾ ਸਾਹਿਬ ਕਰਨਾ, ਤਾਂ ਉਹਨਾਂ ਦੇ ਮਾਤਾ ਜੀ ਨੂੰ ਇਹ ਕੁਝ ਪਸੰਦ ਨਹੀਂ ਸੀ ਵੀ ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਸੀ, ਵਹਿਮ ਸੀ ਕਿ ਕਿਤੇ ਸਾਡੇ ਘਰ ਕੁਛ ਬੁਰਾ ਨਾ ਹੋ ਜਾਵੇ। ਕਹਿੰਦੇ ਕਾਫੀ ਚਿਰ ਤੱਕ ਕੁਝ ਵੀ ਬੁਰਾ ਨਹੀਂ ਸੀ ਹੋਇਆ, ਪਰ ਕਹਿੰਦੇ ਨਾ ਜਿੱਦਾਂ ਜਿੱਦਾਂ ਜੀਵਨ ਚੱਲਦਾ ਹੈ, ਵਿੱਚ ਕੋਈ ਨਾ ਕੋਈ ਸਾਡੇ ਪਿਛਲੇ ਜਨਮ ਦਾ ਕੋਈ ਮਾੜਾ ਕਰਮ ਸਾਡੇ ਅੱਗੇ ਆ ਜਾਂਦਾ ਹੈ ਅਤੇ ਸਾਡੇ ਉੱਤੇ ਕੋਈ ਨਾ ਕੋਈ ਮੁਸੀਬਤ ਆ ਜਾਂਦੀ ਹੈ। ਕਹਿੰਦੇ ਕਿ ਉਹਨਾਂ ਦੀ ਜਿਹੜੀ ਸੱਸ ਸੀ ਨਾ, ਉਹ ਬੜਾ ਭੇਦਭਾਵ ਜਿਹਾ ਕਰਨ ਲੱਗ ਗਈ ਕਿ ਇਹ ਹਮੇਸ਼ਾ ਜੋਤ ਜਗਾ ਕੇ ਬੈਠੀ ਰਹਿੰਦੀ ਹੈ ਜਾਂ ਕੀ ਇਹ ਪਤਾ ਨਹੀਂ ਕਾਹਦਾ ਪਾਠ ਕਰਦੀ ਹੈ, ਕਿ ਵੀ ਯਾਨੀ ਕਿ ਵਹਿਮ ਜਿਹਾ ਸੀ ਦਿਲ 'ਚ ਵੀ ਸਾਨੂੰ ਪਤਾ ਨਹੀਂ ਬਰਬਾਦ ਕਰਨਾ ਚਾਹੁੰਦੀ ਹੈ ਜਾਂ ਕੁਛ ਇੱਦਾਂ। ਕਹਿੰਦੇ ਉਹਨਾਂ ਨੇ ਬਹੁਤ ਕੁਝ ਗਲਤ ਬੋਲਣਾ ਮੈਨੂੰ, ਬਹੁਤ ਕੁਝ ਗਲਤ ਕਹਿਣਾ। ਕਹਿੰਦੇ ਪਰ ਮੈਂ ਅਣਸੁਣਿਆ ਜਿਹਾ ਕਰ ਦੇਣਾ, ਕਿਉਂਕਿ ਨਾ ਤਾਂ ਕਹਿੰਦੇ ਮੇਰੇ ਦਿਲ ਵਿੱਚ ਇਹੋ ਜਿਹੀ ਕੋਈ ਗੱਲ ਸੀ, ਮੈਂ ਤਾਂ ਸਿਰਫ ਆਪਣੇ ਖੰਡੇ ਵਾਲੇ ਬਾਪੂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਐਤਵਾਰ ਨੂੰ ਚੁਪਹਿਰਾ ਕੱਟਦੀ ਸੀ, ਮੇਰੇ ਦਿਲ ਵਿੱਚ ਤਾਂ ਇਹੋ ਜਿਹੀ ਕੋਈ ਗੱਲ ਵੀ ਨਹੀਂ ਸੀ। ਪਰ ਕਹਿੰਦੇ ਉਹਨਾਂ ਦੇ ਦਿਲ ਵਿੱਚ ਇਹੋ ਜਿਹਾ ਕੁਝ ਸੀ। ਕਹਿੰਦੇ ਇੱਕ ਦਿਨ ਮੈਂ ਐਤਵਾਰ ਵਾਲੇ ਦਿਨ ਕੇਸੀ ਇਸ਼ਨਾਨ ਕਰਕੇ ਅਤੇ ਚੁਪਹਿਰਾ ਸਾਹਿਬ ਕਰਨ ਬੈਠੀ। ਕਹਿੰਦੇ ਉਹ ਆਏ, ਉਹਨਾਂ ਨੇ ਫੂਕ ਮਾਰ ਕੇ ਜੋਤ ਬੁਝਾ ਦਿੱਤੀ ਅਤੇ ਮੈਨੂੰ ਕੋਈ ਕੰਮ ਕਰਨ ਨੂੰ ਕਹਿ ਦਿੱਤਾ। ਕਹਿੰਦੇ ਕਿ ਮੈਂ ਉੱਠੀ, ਮੈਂ ਜੋਤ ਸਾਫ਼ ਬੁਝਾਈ ਹੋਈ ਜੋਤ ਜਗਾਈ।
ਅਤੇ ਮੈਂ ਆਪਣਾ ਕੰਮ ਕਰਨ ਲੱਗ ਪਈ ਜੋ ਵੀ ਉਹਨਾਂ ਨੇ ਕਿਹਾ ਸੀ। ਚਲੋ ਉਹ ਵੱਡੇ ਸੀ, ਉਹਨਾਂ ਨੇ ਕਿਹਾ, ਕਹਿੰਦੇ ਮੇਰਾ ਹੁਕਮ ਸੀ ਮੇਰਾ ਮੰਨਣਾ। ਕਹਿੰਦੇ ਮੈਂ ਮੰਨਿਆ, ਮੈਂ ਉਹੀ ਕੰਮ ਕਰਨ ਲੱਗ ਪਈ ਜਿਵੇਂ ਕੋਈ ਜਾਣ ਕੇ ਕਿਸੇ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੋਵੇ। ਕਹਿੰਦੇ ਬਹੁਤ ਕੁਝ ਮੈਂ ਸਹਿਣਾ, ਪਰ ਮੈਂ ਕੁਝ ਬੋਲਦੀ ਨਹੀਂ ਸੀ। ਕਹਿੰਦੇ ਕਿ ਜਿੱਦਣ ਉਹਨਾਂ ਨੇ ਐਤਵਾਰ ਵਾਲੇ ਦਿਨ ਮੇਰੀ ਜਗਦੀ ਹੋਈ ਸ਼ਹੀਦਾਂ ਦੀ ਜੋਤ ਬੁਝਾਈ ਨਾ, ਕਹਿੰਦੇ ਵੀ ਮਨ 'ਚ ਤਾਂ ਬਹੁਤ ਦੁੱਖ ਲੱਗਿਆ, ਪਰ ਮੈਨੂੰ ਇਹ ਹੋ ਗਿਆ ਕਿ ਕਿਤੇ ਇਸ ਗੱਲ ਦਾ ਪਾਪ ਮੈਨੂੰ ਨਾ ਲੱਗੇ ਜਾਂ ਮੇਰੇ ਬੱਚਿਆਂ 'ਤੇ ਕੋਈ ਬੁਰਾ ਕੁਝ ਵੀ ਨਾ ਹੋ ਜਾਵੇ ਜਾਂ ਸਾਡੇ ਘਰ ਵਿੱਚ ਕੁਝ ਵੀ ਬੁਰਾ ਨਾ ਹੋ ਜਾਵੇ। ਕਹਿੰਦੇ ਮੈਨੂੰ ਨਾ ਇੱਦਾਂ ਦੇ ਹੌਲੀ ਹੌਲੀ ਵਹਿਮ ਜਿਹੇ ਸਤਾਉਣ ਲੱਗ ਪਏ। ਕਹਿੰਦੇ ਮੈਂ ਕੰਮ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਬਾਬਾ ਜੀ ਦੇ ਸਰੂਪ ਅੱਗੇ ਹੱਥ ਜੋੜੇ, Waheguru ਜੀ, ਕੋਈ ਵੀ ਭੁੱਲ ਨਾ ਹੋਵੇ ਮਾਫ਼ ਕਰਨਾ, ਆਪਣੇ ਅਣਜਾਣ ਬੱਚੇ ਸਮਝ ਕੇ। Waheguru, ਕਿਸੇ ਦਾ ਕਿਵੇਂ ਦਾ ਦਿਮਾਗ ਹੁੰਦਾ ਹੈ, ਕਿਸੇ ਦਾ ਕਿਵੇਂ, ਤੁਸੀਂ ਇਹਨਾਂ ਸਭ ਨੂੰ ਸੰਬੁੱਧੀ ਬਖਸ਼ਣਾ। ਕਹਿੰਦੇ ਇੰਨਾ ਕਹਿ ਕੇ Waheguru ਅੱਗੇ ਅਰਦਾਸ ਬੇਨਤੀ ਕਰਕੇ ਕਹਿੰਦੇ ਮੈਂ ਆਪਣਾ ਕੰਮ ਕੀਤਾ। ਸ਼ਾਮ ਨੂੰ ਮੈਂ ਆਪਣਾ ਰਹਿਰਾਸ ਸਾਹਿਬ ਦਾ ਪਾਠ ਕੀਤਾ। ਕਹਿੰਦਾ ਮੇਰੀ ਸੱਸ ਕਹਿੰਦੀ ਹਜੇ ਵੀ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਉਹਨਾਂ ਦੇ ਦਿਲ ਵਿੱਚ ਇਹ ਵਹਿਮ ਸੀ ਵੀ ਪਤਾ ਨਹੀਂ ਇਹ ਜਿਹੜਾ ਪਾਠ ਕਰੀ ਜਾ ਰਹੀ ਹੈ ਨਾ, ਇਹਦੇ ਨਾਲ ਕੁਝ ਨਾ ਕੁਝ ਸਾਡੇ ਘਰ ਵਿੱਚ ਗਲਤ ਹੋਵੇਗਾ। ਉਹ ਕਈ ਬਾਬਿਆਂ ਕੋਲ ਜਾਂਦੇ, ਕਈ ਪੰਡਤਾਂ ਕੋਲ ਜਾਂਦੇ, ਪਰ ਕਹਿੰਦੇ ਮੇਰੇ ਉੱਤੇ ਕੋਈ ਫਰਕ ਨਾ ਪੈਂਦਾ, ਮੇਰੇ ਉੱਤੇ ਕੋਈ ਅਸਰ ਨਾ ਉਹਨਾਂ ਦਾ ਪੈਂਦਾ ਵੀ ਜੋ ਵੀ ਉਹ ਕਰਦੇ, ਕਿਉਂਕਿ ਐਡੀ ਵੱਡੀ ਪਰਮਾਤਮਾ ਦੀ ਸ਼ਕਤੀ ਜੋ ਮੇਰੇ ਨਾਲ ਸੀ। ਕਹਿੰਦੇ ਮੈਨੂੰ ਕੀ ਹੋਣਾ ਸੀ, ਕਿਉਂਕਿ ਪਰਮਾਤਮਾ ਖੁਦ ਮੇਰੇ ਨਾਲ ਸੀ। ਮੇਰਾ ਇੰਨਾ ਕੁ ਵਿਸ਼ਵਾਸ ਪਰਮਾਤਮਾ ਦੇ ਉੱਤੇ ਸੀ ਕਿ ਪਰਮਾਤਮਾ ਮੇਰਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਗੇ। ਕਹਿੰਦੇ ਕਿ ਜਿਸ ਦਿਨ ਉਹਨਾਂ ਨੇ ਮੇਰੀ, ਕਹਿੰਦੇ ਐਤਵਾਰ ਵਾਲੇ ਦਿਨ ਸ਼ਹੀਦ ਸਿੰਘਾਂ ਦੀ ਜਦੋਂ ਮੈਂ ਜੋਤ ਲਗਾ ਕੇ ਪਹਿਰਾ ਕਰ ਰਹੀ ਸੀ ਨਾ, ਚੁਪਹਿਰਾ ਕੱਟਿਆ, ਕਹਿੰਦੇ ਕਿ ਉਸ ਤੋਂ ਅਗਲੇ ਦਿਨ ਕਹਿੰਦੇ ਉਹਨਾਂ ਨੂੰ ਨਾ ਮਤਲਬ ਪੈਰਾਲਾਈਜ਼ ਅਧਰੰਗ ਦਾ ਅਟੈਕ ਆ ਗਿਆ। ਕਹਿੰਦੇ ਜ਼ੁਬਾਨ ਲੜਖੜਾਉਣ ਲੱਗ ਪਈ, ਬੋਲਿਆ ਨਾ ਜਾਵੇ, ਪਾਸਾ ਮਾਰਿਆ ਗਿਆ, ਤੁਰਿਆ ਨਾ ਜਾਵੇ, ਉੱਠਿਆ ਨਾ ਜਾਵੇ। ਕਹਿੰਦੇ ਅਸੀਂ ਪਰਿਵਾਰ ਵਾਲਿਆਂ ਨੇ ਦੇਖਿਆ, ਅਸੀਂ ਘਬਰਾ ਗਏ। ਕਹਿੰਦੇ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ, ਹੋਸਪਿਟਲ ਲੈ ਕੇ ਗਏ, ਡਾਕਟਰਾਂ ਨੇ ਕੋਈ ਖਾਸ, ਚਲੋ ਇੱਕ ਦੋ ਡਾਕਟਰ ਦੇ ਤਾਂ ਹੱਥ ਤੋਂ ਬਸ ਬਾਹਰ ਸੀ। ਕਹਿੰਦੇ ਬਹੁਤ ਦੁੱਖ ਸੀ ਕਿ ਮਾਤਾ ਜੀ ਕੋਲ ਬੋਲਿਆ ਨਹੀਂ ਜਾ ਰਿਹਾ, ਉੱਪਰ ਹੀ ਸਭ ਬਾਥਰੂਮ ਵਗੈਰਾ ਹੋ ਗਿਆ, ਬਹੁਤ ਦੁਖੀ ਪਰੇਸ਼ਾਨ। ਕਹਿੰਦੇ ਫਿਰ ਦੂਜੇ ਹੋਸਪਿਟਲ 'ਚ ਲੈ ਕੇ ਗਏ, ਉੱਥੇ ਐਡਮਿਟ ਕਰਾਇਆ।
ਐਡਮਿਟ ਕਰਾਉਣ ਤੋਂ ਬਾਅਦ ਕਹਿੰਦੇ ਵੀ ਹਫ਼ਤੇ ਬਾਅਦ ਮਾਤਾ ਜੀ ਨੂੰ ਛੁੱਟੀ ਮਿਲੀ, ਘਰੇ ਆਏ। ਕਹਿੰਦੇ ਮੈਂ ਆਪਣੀ ਰੂਟੀਨ ਵਾਈਜ਼ ਫਿਰ ਪਾਠ ਕਰਨਾ, ਸਾਡੇ ਘਰ ਬਹੁਤ ਸਾਰੇ ਪ੍ਰਾਹੁਣੇ ਆਣੇ ਕਰਨੇ, ਬਹੁਤ ਜ਼ਿਆਦਾ ਮੇਰਾ ਟਾਈਮ ਵੀ ਨਹੀਂ ਲੱਗਣਾ ਸੀ ਕਰਦਾ ਕਿ ਮੈਂ ਪਾਠ ਕਰਾਂ। ਪਰ ਕਹਿੰਦੇ ਮੈਂ ਸ਼ੁਕਰਾਨੇ ਵਜੋਂ ਜਦੋਂ ਵੀ ਮੇਰਾ ਟਾਈਮ ਲੱਗਣਾ, ਮੈਂ Waheguru ਜੀ ਦਾ ਸ਼ੁਕਰਾਨਾ ਕਰਨਾ ਕਿ Waheguru ਸਾਡੇ ਘਰ ਵਿੱਚ ਤੰਦਰੁਸਤੀ ਬਖਸ਼ਣਾ, Waheguru ਤਰੱਕੀਆਂ ਕਲਾ ਕਲੇਸ਼ ਤੋਂ ਦੂਰੀ ਬਣਾਈ ਰੱਖਣਾ, Waheguru ਸਾਡੇ ਘਰ 'ਚ ਹਮੇਸ਼ਾ ਖੁਸ਼ੀਆਂ ਹੀ ਹੋਣ। ਕਹਿੰਦੇ ਕਿ ਉਹ ਮਾਤਾ ਜੀ ਨੂੰ ਮਨ ਹੀ ਮਨ ਗਲਤੀ ਦਾ ਅਹਿਸਾਸ ਸੀ, ਪਰ ਸਿਰਫ ਇੱਕ ਬੋਲ ਨਹੀਂ ਸੀ ਸਕ ਰਹੇ, ਕਿਉਂਕਿ ਉਹਨਾਂ ਨੇ ਇਹ ਕੀਤਾ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ ਕਿ ਮੈਂ ਉਸ ਦੀ ਭਗਤੀ ਨੂੰ ਭੰਗ ਕੀਤਾ, ਮੈਂ ਉਹ ਸ਼ਹੀਦਾਂ ਦੀ ਜੋਤ ਬੁਝਾਈ ਹੈ, ਬਹੁਤ ਵੱਡਾ ਪਾਪ ਕੀਤਾ। ਹੌਲੀ ਹੌਲੀ ਜਦੋਂ ਕਹਿੰਦੇ ਨਾ ਬੰਦਾ ਗਲਤੀ ਕਰ ਲੈਂਦਾ ਹੈ, ਉਸ ਦਾ ਅਹਿਸਾਸ ਉਸ ਨੂੰ ਬਾਅਦ ਵਿੱਚ ਹੁੰਦਾ ਹੈ। ਅਤੇ ਕਹਿੰਦੇ ਕਿ ਮੈਂ ਫਿਰ ਕਹਿੰਦੇ ਸ਼ਹੀਦਾਂ ਦੀ ਜੋਤ ਜਗਾਈ ਹਫ਼ਤੇ ਬਾਅਦ। ਕਹਿੰਦੇ ਵੀ ਪੰਦਰਾਂ ਕੁ ਦਿਨਾਂ ਬਾਅਦ ਮਾਤਾ ਜੀ ਘਰੇ ਆ ਗਏ। ਕਹਿੰਦੇ ਮੈਂ ਫਿਰ ਉਸੇ ਤਰ੍ਹਾਂ ਆਪਣਾ ਚੁਪਹਿਰਾ ਸਾਹਿਬ ਕਰਨ ਲੱਗ ਪਈ, ਕਿਉਂਕਿ ਮੈਂ ਖੁੱਲ੍ਹੇ ਚੁਪਹਿਰੇ ਕਰਦੀ ਸੀ। ਕਦੇ ਕਿਸੇ ਕਾਰਨ ਮੈਂ ਨਾ ਵੀ ਕਰ ਸਕਾਂ ਤਾਂ ਵੀ ਗੁਰੂ ਜੀ ਮੇਰੇ 'ਤੇ ਮਿਹਰ ਭਰਿਆ ਹੱਥ ਰੱਖਣ। ਕਹਿੰਦੇ ਵੀ ਮਾਤਾ ਜੀ ਥੋੜ੍ਹਾ ਠੀਕ ਹੋ ਕੇ ਘਰੇ ਆਏ, ਵੀ ਹਜੇ ਅੱਛੀ ਤਰ੍ਹਾਂ ਬੋਲ ਵੀ ਨਹੀਂ ਸਕਦੇ ਸੀ, ਨਾ ਹੀ ਤੁਰ ਫਿਰ ਸਕਦੇ ਸੀ, ਨਾ ਹੀ ਕੁਝ ਖਾ ਪੀ ਸਕਦੇ ਸੀ। ਕਹਿੰਦੇ ਮੈਂ ਹੀ ਉਹਨਾਂ ਨੂੰ ਨਾ ਮਤਲਬ ਸਹਾਰਾ ਦੇ ਕੇ ਬਿਠਾਉਣਾ ਅਤੇ ਕੁਝ ਖਵਾਉਣਾ, ਸਾਫ਼ ਸਫਾਈ ਕਰਨੀ। ਕਹਿੰਦੇ ਹੌਲੀ ਹੌਲੀ ਉਹਨਾਂ ਨੇ ਮੈਨੂੰ ਇਸ਼ਾਰਿਆਂ ਦੇ ਨਾਲ ਸਮਝਾਇਆ ਵੀ ਮੈਂ ਤੇਰੀ ਜੋਤ ਬੁਝਾਈ ਹੈ, ਇਸ ਕਰਕੇ ਮੇਰੇ ਨਾਲ ਇੱਦਾਂ ਹੋਇਆ ਹੈ, ਵੀ ਮੈਂ ਮਾਫ਼ੀ ਮੰਗਦੀ ਹਾਂ ਸ਼ਹੀਦ ਸਿੰਘਾਂ ਤੋਂ। ਕਹਿੰਦੇ ਉਸ ਦਿਨ ਮਾਤਾ ਜੀ ਨੇ ਹੱਥ ਜੋੜ ਕੇ ਅੱਖਾਂ 'ਚ ਹੰਝੂ ਭਰ ਕੇ ਮਾਫ਼ੀ ਮੰਗੀ ਸ਼ਹੀਦ ਸਿੰਘਾਂ ਤੋਂ ਕਿ ਮੈਂ ਬਹੁਤ ਬੁਰੀ ਹਾਂ, ਮੇਰੇ ਮਨ 'ਚ ਪਾਪ ਸੀ। ਕਹਿੰਦੇ ਨਾ ਜੈਸੀ ਕਰਨੀ ਵੈਸੀ ਭਰਨੀ, ਜਿਵੇਂ ਦਾ ਮਾਤਾ ਜੀ ਨੇ ਕੀਤਾ ਉਵੇਂ ਦਾ ਉਵੇਂ ਉਹਨਾਂ ਨਾਲ ਹੋਇਆ। ਕਹਿੰਦੇ ਹੁਣ ਉਹਨਾਂ ਦੇ ਦਿਲ 'ਚ ਵਿਸ਼ਵਾਸ ਸੀ, ਜੇ ਮੈਂ ਅੱਜ ਬਚ ਵੀ ਗਈ ਹਾਂ ਨਾ, ਇਹ ਵੀ ਮੇਰੀ ਨੂੰਹ ਦੇ ਕਰਕੇ ਹੀ ਮੈਂ ਬਚ ਗਈ ਹਾਂ, ਇਹ ਵੀ ਸ਼ਹੀਦ ਸਿੰਘਾਂ ਦੇ ਕਰਕੇ ਉਹਨਾਂ ਨੇ ਮੈਨੂੰ ਰੱਖ ਲਿਆ ਹੈ, ਸ਼ਾਇਦ ਉਹਨਾਂ ਨੇ ਮੇਰੀ ਗਲਤੀ ਦਾ ਪਸ਼ਚਾਤਾਪ ਕਰਾਉਣਾ ਸੀ ਮੇਰੇ ਤੋਂ। ਕਹਿੰਦੇ ਫਿਰ ਵੀ ਹੌਲੀ ਹੌਲੀ ਮਾਤਾ ਨੇ Waheguru Waheguru ਮੂੰਹ ਵਿੱਚ ਜਪਿਆ ਕਰਨਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਕਰਨਾ। ਕਹਿੰਦੇ ਹੁਣ ਹੌਲੀ ਹੌਲੀ ਮਾਤਾ ਦੀ ਹਾਲਤ ਵਿੱਚ ਸੁਧਾਰ ਆਉਣਾ ਹੋ ਸ਼ੁਰੂ ਹੋ ਗਿਆ। ਕਹਿੰਦੇ ਮੈਂ ਸ਼ਹੀਦ ਸਿੰਘਾਂ ਦੀ ਜਿਹੜੀ ਜੋਤ, ਜਿਹੜੀ ਸ਼ਹੀਦ ਸਿੰਘਾਂ ਦੀ ਦੇਗ ਵੀ ਕਰਵਾਈ ਮਾਤਾ ਜੀ ਦੀ ਤੰਦਰੁਸਤੀ ਲਈ।
ਫਿਰ ਸ਼ਹੀਦਾਂ ਦੀ ਦੇ ਜੋਤ ਦਾ ਘਿਓ ਮਾਤਾ ਜੀ ਦੇ ਪੂਰੇ ਸਰੀਰ ਦੇ ਉੱਤੇ ਮਲਣਾ, ਸਰੀਰ ਉੱਤੇ, ਮੂੰਹ 'ਤੇ, ਸਿਰ 'ਤੇ, ਕਹਿੰਦੇ ਸਾਰੀ ਜਗ੍ਹਾ 'ਤੇ ਮੈਂ ਉਹਨਾਂ ਦੇ ਮਾਲਿਸ਼ ਕਰਨੀ ਤਾਂ ਕਿ ਹੇ ਪਰਮਾਤਮਾ ਜੀ ਤੰਦਰੁਸਤੀ ਹੋ ਜਾਵੇ। ਕਹਿੰਦੇ ਇਹੀ ਦੁਆ ਮੰਗਣੀ ਕਿ ਪਰਮਾਤਮਾ ਮਾਤਾ ਜੀ ਨੂੰ ਤੰਦਰੁਸਤ ਕਰ ਦਿਉ। ਵੇਖੋ ਜੀ, ਅਸੀਂ ਚੰਗੇ ਹਾਂ ਅਤੇ ਸਾਡੇ ਨਾਲ ਚੰਗਾ ਹੀ ਹੋਵੇਗਾ। ਜੇ ਕਿਸੇ ਕਾਰਨ ਕੋਈ ਸਾਡੇ ਨਾਲ ਬੁਰਾ ਕਰ ਵੀ ਜਾਵੇ ਨਾ, ਉਸ ਦਾ ਜਵਾਬ, ਉਸ ਦਾ ਮਤਲਬ ਨਤੀਜਾ ਉਸੇ ਨੂੰ ਭੁਗਤਣਾ ਪੈਂਦਾ ਹੈ ਜੋ ਬੁਰਾ ਕਰਦਾ ਹੈ। ਜੋ ਚੰਗਾ ਕਰਦਾ ਹੈ ਉਸ ਨੂੰ ਨਹੀਂ, ਪਰਮਾਤਮਾ ਉਹਦਾ ਵੱਧ ਚੜ੍ਹ ਕੇ ਸਾਥ ਦਿੰਦੇ ਹਨ ਜੋ ਕਿਸੇ ਦਾ ਭਲਾ ਕਰਦੇ ਹਨ, ਅਤੇ ਬੁਰਾਈ ਤਾਂ ਉਹ ਤੋਂ ਕੋਸੋਂ ਮੀਲ ਦੂਰ ਹੋ ਜਾਂਦੀ ਹੈ। ਕਹਿੰਦੇ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲਦਾ। ਅਤੇ Waheguru ਅੱਗੇ ਕਹਿੰਦੇ ਅਰਦਾਸ ਕਰਨੀ ਚਾਹੀਦੀ ਹੈ ਕਿ Waheguru ਸਾਨੂੰ ਮਾੜੇ ਕੰਮਾਂ ਤੋਂ ਬਚਾਓ, ਸਾਨੂੰ ਚੰਗਿਆਂ ਕੰਮਾਂ ਵਿੱਚ ਲਾਓ। ਹੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਦਾ ਭਲਾ ਮੰਗਿਆ ਕਰੋ। ਕਹਿੰਦੇ ਜਦੋਂ ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ ਨਾ, ਤਾਂ ਗੁਰੂ ਬਹੁਤ ਖੁਸ਼ ਹੁੰਦੇ ਹਨ ਕਿ ਇਹ ਤਾਂ ਸਰਬੱਤ ਦਾ ਭਲਾ ਮੰਗ ਰਿਹਾ ਹੈ, ਇਹਦਾ ਭਲਾ ਤਾਂ ਮੈਂ ਜ਼ਰੂਰ ਕਰਨਾ ਹੀ ਹੈ। ਖਾਲਸਾ ਜੀ, ਸਰਬੱਤ ਦਾ ਭਲਾ ਮੰਗਣ ਨਾਲ ਸਭ ਤੋਂ ਪਹਿਲਾਂ ਆਪਣਾ ਭਲਾ ਹੁੰਦਾ ਹੈ। ਅਤੇ ਜੇ ਆਪਣਾ ਭਲਾ ਮੰਗੀਏ ਨਾ, ਸਿਰਫ ਆਪਣਾ, ਸਿਰਫ ਮੇਰੀ ਮੇਰੀ, ਉਹ ਫਿਰ ਇੰਨਾ ਜ਼ਿਆਦਾ ਖੁਸ਼ ਨਹੀਂ ਹੁੰਦਾ ਪਰਮਾਤਮਾ ਵੀ ਹਾਂ ਇਹ ਸਿਰਫ ਮੇਰੀ ਹੀ ਮੇਰੀ ਆਪਣੀ ਹੀ ਤਮਾ ਵਿੱਚ ਹੈ। ਇਸ ਕਰਕੇ ਕਹਿੰਦੇ ਥੋੜ੍ਹੇ ਚਿਰਾਂ ਬਾਅਦ ਮਾਤਾ ਜੀ ਬਿਲਕੁਲ ਠੀਕ ਹੋਣ ਲੱਗ ਪਈ। ਉਹਨਾਂ ਨੇ ਸ਼ਹੀਦ ਸਿੰਘਾਂ ਜਾ ਕੇ ਅਰਦਾਸ ਬੇਨਤੀ ਕਰਵਾਈ, ਆਪਣੇ ਆਪ ਨੂੰ ਤੰਦਰੁਸਤ ਪਾਇਆ। ਕਹਿੰਦੇ ਜਿਹੜੇ ਡਾਕਟਰ ਉਹਨਾਂ ਨੂੰ ਜਵਾਬ ਦੇ ਚੁੱਕੇ ਸੀ ਨਾ ਪੈਰਾਲਾਈਜ਼ ਤੋਂ ਵੀ ਹੁਣ ਨਹੀਂ ਠੀਕ ਹੋ ਸਕਦੇ, ਉਹ ਵੀ ਹੈਰਾਨ ਸੀ ਵੀ ਹਾਂ ਇੰਨਾ ਵੱਡਾ ਚਮਤਕਾਰ। ਇਹ ਜੋ ਸਾਰੀਆਂ ਖਾਲਸਾ ਜੀ ਕਰਾਮਾਤਾਂ ਚਮਤਕਾਰ ਹੁੰਦੇ ਨੇ ਨਾ, ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਤੋਂ ਹੀ ਹੁੰਦੇ ਨੇ। ਜਿਹੜੇ ਉਹਨਾਂ ਦੇ ਉੱਤੇ ਅਟੁੱਟ ਵਿਸ਼ਵਾਸ ਕਰਦੇ ਨੇ, ਉਹਨਾਂ 'ਤੇ ਸ਼ਰਧਾ ਭਾਵਨਾ ਰੱਖਦੇ ਹਨ, ਉਹੀ ਇਸ ਭਵ ਸਾਗਰ ਤੋਂ ਪਾਰ ਜਾਂਦੇ ਨੇ ਖਾਲਸਾ ਜੀ, ਕਿਉਂਕਿ Waheguru ਹੈ ਜੋ ਭਵ ਸਾਗਰ ਤੋਂ ਸਾਨੂੰ ਪਾਰ ਉਤਾਰ ਸਕਦੇ ਹਨ। ਜਿਉਂ ਜਿਉਂ ਤੇਰਾ ਹੁਕਮ ਹੈ ਤਿਵੇਂ ਤਿਵ ਹੋਵਣਾ, ਕਿਉਂਕਿ ਖਾਲਸਾ ਜੀ ਜੋ Waheguru ਦਾ ਹੁਕਮ ਹੈ ਉਹ ਸਭ ਕੁਛ ਉਵੇਂ ਹੀ ਹੋਣਾ ਹੈ। ਅਤੇ ਤੱਤੀ ਵਾ ਵੀ ਨਹੀਂ ਲੱਗਦੀ ਜਦੋਂ Waheguru ਸਾਡੇ ਨਾਲ ਅੰਗ ਸੰਗ ਹੋਣ, ਕਿਉਂਕਿ ਚਾਰੇ ਪਾਸੇ ਉਸ ਪਰਮੇਸ਼ਵਰ ਦੇ ਅੰਗ ਸੰਗ ਰਹਿੰਦੇ ਹਨ ਚੰਗੇ ਬੰਦਿਆਂ ਦੇ, ਜੋ ਕਿ ਲੋਕ ਭਲਾਈ ਸਰਬੱਤ ਦਾ ਭਲਾ ਕਰਦੇ ਹਨ। ਇਸ ਕਰਕੇ ਖਾਲਸਾ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਿਆ ਕਰੋ ਸਰਬੱਤ ਦੇ ਭਲੇ ਲਈ, ਤਾਂ ਕਿ ਸਭ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਹੋ ਸਕੇ। ਕਮੈਂਟ ਵਿੱਚ Waheguru ਜ਼ਰੂਰ ਲਿਖਣਾ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।